ਆਹ ਸਾਰੀ ਟੀਮ ਆਪਣੇ ਪਿੰਡ ਦੀ ਹੈ। ਆਪਣੇ ਰਾਣੇ ਨੂੰ ਮਿਲੋ। ਰਾਣਾ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਇੱਕ ਕੀ ਨਾਂ ਹੈ ਤੁਹਾਡਾ?
ਬੋਲ।
ਸਿੰਧੂ। ਸਿੰਧੂ ਨੂੰ ਮਿਲੋ ਜੀ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ।
ਹਾਂ, ਅਰੇ ਮੰਗਲ ਸਾਹਿਬ ਆ ਗਿਆ। ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਤਿ ਸ੍ਰੀ ਅਕਾਲ।
ਹਾਂ, ਇੱਧਰ ਕੀ ਨਾਂ ਤੇਰਾ?
ਮੇਲੇ ਦਾ ਆਏ ਫਿਰਦੇ ਆ ਜਲਾਲਾਬਾਦ।
ਹਾਂ, ਸਤਿ ਸ਼੍ਰੀ ਅਕਾਲ ਤਾਂ ਬੁਲਾ।
ਸਤਿ ਸ੍ਰੀ ਅਕਾਲ।
ਇੱਧਰ ਆ ਕੇ ਬਾਈ ਖੜਾ।
ਜਸ਼ਨ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਜੀ ਆਪਣਾ?
ਵਾਘੇ ਵਾਲਾ।
ਠੀਕ, ਵਾਘੇ।
ਬਾਗੇ ਪੁਰਾਣੇ।
ਹਾਂ, ਵਾਘੇ ਵਾਲਾ ਉਹ ਖਾਈ ਕੋਲ।
ਇਹ ਕਿੱਥੇ ਹੀ ਰਹਿ? ਅੱਛਾ, ਖਾਈ ਬਾਗਾ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਵਾਘੇ ਵਾਲਾ।
ਉੱਥੇ ਨਾਨਕਾ ਮੇਰੇ ਵੱਲੀਆਂ।
ਹਾਂ।
ਤੇ ਆ ਬਾਈ, ਕਿਹੜਾ ਪਿੰਡ ਆਪਣਾ?
ਗੋਬਿੰਦਗੜ੍ਹ।
ਕਿਹੜਾ?
ਗੋਬਿੰਦਗੜ੍ਹ।
ਸਤਿ ਸ਼੍ਰੀ ਅਕਾਲ ਦਾ ਬੁਲਾ ਲੈ। ਹਾਂ, ਤੇ ਇੱਥੇ ਕਿਵੇਂ ਆਇਆ?
ਔਰ ਬਾਈ ਬਾਬਾ ਜੀ ਤੁਹਾਡੇ ਆ ਬਾਈ ਖੜਾ।
ਮੇਲੇ ਤੇ। ਇੱਧਰ ਕਿਹੜਾ? ਨੋ, ਨਹੀਂ ਨਹੀਂ, ਇੱਧਰ ਜੀ ਸਾਹਮਣੇ ਬਾਬਾ ਵਣਪੀਰ ਦਾ ਮੇਲਾ ਲੱਗਾ। ਇੱਥੇ ਆਪਾਂ ਹਰੇਕ ਸਾਲ ਆਉਂਦੇ, ਇਸ ਸਾਲ ਫੇਰ ਆਏ ਤੇ ਆਪਾਂ ਤੁਹਾਨੂੰ ਦਿਖਾਉਂਦੇ ਜੀ ਅੱਗੇ ਕਿੱਥੇ ਤੇ ਹਰੇਕ ਟ੍ਰੇਨ ਰੁਕੂਗੀ। ਆ ਦੇਖੋ, ਇਹ ਨਹੀਂ ਹੈਗਾ ਕਿ ਟ੍ਰੇਨ ਕੋਈ ਨਾ ਰੁਕੂਗੀ, ਇੱਥੇ ਟ੍ਰੇਨ ਨੇ ਰੁਕਣਾ ਹੀ ਰੁਕਣਾ, ਕਿਉਂਕਿ ਇਹ ਬਾਬੇ ਦੀ ਸ਼ਕਤੀ ਇਦਾਂ ਦੀ ਆ, ਇਸ ਤਰ੍ਹਾਂ ਦੀ ਆ ਕਿ
ਮਨੋਕਾਮਨਾ ਇਹਨਾਂ ਦੀ ਪੂਰੀ ਕਰਨੀ। ਇਹਨਾਂ ਬਾਬਾ ਜੀ ਮਕਾਨ ਬਣਾ ਆਂਦੇ ਸਾਲ ਨੂੰ ਐ ਗੱਜਵਾ ਉਹ ਵੀ ਸੇਵਾ ਕਰਨਗੇ।
ਸਾਰੇ ਸਵਾਗਤ ਕਰੀ ਜਾਂਦੇ। ਤੂੰ ਇਹ ਵੀ ਆਪਣੇ ਪਿੰਡ ਤੋਂ ਆਇਆ। ਕਿੰਨੇ ਬੰਦੇ ਆਏ ਆਪਣੇ ਪਿੰਡ? ਤਕਰੀਬਨ ਪੰਜਾਹ ਬੰਦਾ ਤਾਂ ਹੋਊਗਾ, ਹਨਾ?
ਪੰਜਾਹ ਲਗਭਗ ਹੋਣਗੇ ਜੀ।
ਹਾਂ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਇੱਧਰ ਆਏ, ਉਹ ਗੱਲ ਸੁਣ। ਇੱਕ ਉਹ ਬੰਦਾ ਯਾਰ ਭੱਜਿਆ, ਇਹ ਵੀ ਪਿੰਡ ਦਾ ਹੀ ਆਪਣੇ। ਕੈਮਰੇ ਤੇ ਕਿਉਂ ਭੱਜਦੇ ਐਵੇਂ? ਕਿਉਂ ਭੱਜਦੇ ਕੈਮਰੇ ਤੋਂ? ਹੈਂ ਤੁਸੀਂ ਹੈਂ? ਕਿਹੜੀ? ਇਹ ਗਿਆਰਾਂ ਟ੍ਰੇਨ ਆਏ ਜੀ। ਕਲਾਕਾਰ ਵੀ ਕਹਿੰਦੇ ਇੱਥੇ ਆਊਗਾ, ਹਰੇਕ ਸਾਲ ਹੀ ਆਉਂਦਾ ਇੱਥੇ ਕਲਾਕਾਰ, ਕੋਈ ਨਾ ਕੋਈ ਆਉਣਗੇ ਜੀ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਦਿਖਾਉਣੇ। ਤੂੰ ਐ ਭੱਜਿਆ, ਤੈਨੂੰ ਕੈਮਰੇ ਡਰ ਕਿਉਂ ਲੱਗਾ ਐ ਦੇ ਪਿਆ? ਹੈਂ? ਓਏ ਤਾਂ ਇਹ ਇੱਥੇ ਹੈਂ ਬੰਦਾ ਬੜਾ ਬੋਲਣ ਨੂੰ ਥੋੜੀ ਤਕਲੀਫ ਮੰਨਦਾ।
ਗੁੜੀਆ ਸੁਮਨ, ਇਹਨਾਂ ਦਾ ਕੰਮ ਹੈ ਗੁੜੀਆ ਦਾ ਸਿੱਧਾ ਕਰੋ ਤੇ ਆਨਸਰ ਮਨੋਕਾਮਨਾ ਇਹਨਾਂ ਦੀ ਪੂਰੀ ਕਰਨੀ।
ਕਿਵੇਂ? ਹੂੰ
ਆਪਣਾ ਆਪਾਂ ਨੂੰ ਇਹ ਨਹੀਂ ਕਹਿੰਦੇ, ਕੋਈ ਗੱਲ ਨਹੀਂ, ਕੋਈ ਗੱਲ। ਇੱਕ ਬੇਨਤੀ ਹੈਗੀ ਏ, ਜਿਹੜੀ ਸਾਡੀ ਕਮੇਟੀ ਦੇ ਮੈਂਬਰ ਹੈਗੇ ਨੇ ਸਾਰੇ, ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ।
ਹਾਂ।
ਸੁਭਾਸ਼ ਚੰਦਰ, ਕਰਨੈਲ ਸਿੰਘ ਸਰਪੰਚ, ਪਹਿਲਾਂ ਤਾਂ ਰੋਕੀ ਬਾਬਾ ਵਣ ਪੀਰ ਇਹ ਕਹਿੰਦੇ ਨੇ ਵੀ ਜਿਹੜੇ ਹੁਣ ਪੇਪਰ ਆਉਂਦੇ ਪਏ ਨੇ, ਇਹਨਾਂ ਦੇ ਵਿੱਚੋਂ ਮੈਂ ਸਿਲੈਕਟ ਹੋ ਜਾਵਾਂ ਪਾਸ ਹੋ ਜਾਵਾਂ, ਮੈਂ ਸਿਲੈਕਟ ਹੀ ਹੁੰਦਾ ਪਾਸ। ਤੇ ਬਾਬਾ ਬਲਬੀਰ, ਇਹਨਾਂ ਨੂੰ ਸਿਲੈਕਟ ਕਰੋ ਆਂਦੇ ਸਾਲ ਨੂੰ ਬਾਅਦ ਚ।
ਇੱਥੇ ਜੀ ਕਲਾਕਾਰ ਆ ਰਹੇ ਨੇ, ਬਲਕਾਰ ਨਖੀਲਾ ਆ ਰਿਹਾ ਸਾਹਮਣੇ, ਜਾਣੀ ਕਿ ਬੰਦੇ ਕਹਿੰਦੇ ਆ ਇੱਥੇ ਦੇ ਸੇਵਾਦਾਰ ਕਿਹੜੇ, ਬਾਕੀ ਪੱਕਾ ਪਤਾ ਜੀ ਕਿਸੇ ਨੂੰ ਹੈ ਨਹੀਂ ਕਿਹੜਾ ਕਲਾਕਾਰ ਆ ਰਿਹਾ।
ਮੈਂ ਜਲਾਲਾਬਾਦ ਆ।
ਤੇ ਜੀ ਨਜ਼ਾਰਾ ਇੱਥੇ ਬਹੁਤ ਆ ਜੀ ਮੇਲੇ ਦਾ ਆਉਣ ਦਾ। ਵੈਸੇ ਜਿੱਦਾਂ ਆਪਣੇ ਲੋਹੜੀ ਤੋਂ ਦੂਸਰੇ ਦਿਨ ਦਾ ਆਪਣਾ ਹੁੰਦਾ ਇੱਥੇ, ਇਹਨੂੰ ਬਾਈ ਨੂੰ ਪਤਾ।
ਬਲਕਾਰ ਨਖੀਲਾ ਆਇਆ।
ਤੇ ਉਹ ਸਾਹਮਣੇ ਕਲਾਕਾਰ ਦਾ ਬਣਿਆ ਵੀ ਆਪਣਾ ਜਗ੍ਹਾ ਜਿੱਥੇ ਲਾਉਣਾ। ਅਸੀਂ ਹੁਣ ਜਾ ਰਹੇ ਉਹ ਸਾਈਡ ਨੂੰ, ਆ ਜਾਓ ਇੱਧਰ ਨੂੰ, ਐਨੂੰ ਆ ਜਾਓ।
ਸਿੱਧੂ ਦੀ ਆਵਾਜ਼ ਨਾ ਦਵਾਈਏ।
ਕੀ ਆਖੇਗਾ?
ਥੱਲੇ ਵੇਖ ਲਿਆ ਕਰੋ।
ਥੱਲੇ ਕੀ ਹੈ?
ਕਈ ਵਾਰ ਕੇ ਪਾਰ ਹੋਇਆ ਸੀ, ਕਈ ਵਾਰ ਬੰਬ ਪਿਆ ਵੇ।
ਬੰਬ ਵੀ ਚੱਲ ਸਕਦਾ ਹੈ।
ਅੱਛਾ, ਇਹਦਾ
ਹੋਰ ਆਪਾਂ ਹੋਈ ਸੀ ਉੱਥੇ ਆਪਣਾ ਜਰਾ ਬੇਲੀ ਨਾਲ।
ਬਾਕੀ ਹੁਣ ਆਪਾਂ ਇਸ ਸਾਈਡ ਨੂੰ ਜਾ ਰਹੇ ਹਾਂ। ਇਹ ਤੁਹਾਨੂੰ ਦੱਸਦੇ ਆ ਵੀ ਰੇਲਵੇ ਲਾਈਨ ਕਿਹੜੀ ਆ। ਇਹ ਰੇਲਵੇ ਲਾਈਨ ਹੈਗੀ ਆ ਜੀ ਆਪਣਾ ਫਿਰੋਜ਼ਪੁਰ ਤੋਂ ਫਾਜ਼ਿਲਕਾ। ਇਹ ਇਹਦੇ ਉੱਪਰ ਹੀ ਆਪਣਾ ਜਿਹੜਾ ਮੇਲਾ ਲੱਗਦਾ ਵਣਪੀਰ ਦਾ ਜੀ। ਤੇ ਬਾਕੀ ਇਹ ਗੱਲ ਆਪਾਂ ਕਹਿਣਾ ਚਾਹੁੰਦੇ ਆ ਕਿ ਇਹ ਕੋਈ ਬਜ਼ੁਰਗ ਦੱਸਦੇ ਆ, ਕਹਿੰਦੇ ਆ ਕਿ ਇੱਥੇ ਕਈ ਟਾਈਮ ਦੀ ਗੱਲ ਹੈ ਕਿ ਜਿੱਦਾਂ ਕਿ ਕਹਿੰਦੇ ਵੀ ਇਹ ਰੇਲਵੇ ਦੀ ਲਾਈਨ ਵਗੈਰਾ ਜਦੋਂ ਬਣ ਰਹੀ ਸੀ ਤੇ ਤਰੇੜ 'ਚ ਨਹੀਂ ਮੈਂ ਜਾਂਦਾ,
ਤਰੇੜ ਕਿਹੜੀ ਆ ਗਈ?
ਖੜ ਜਾ।
ਇਹਨੂੰ ਬਾਈ ਨੂੰ ਪੁੱਛ।
ਇੱਥੇ ਜੀ ਇਹ ਗੱਲ ਕਹਿੰਦੇ ਆ ਕਿ ਦੂਜਾ ਤੁਹਾਨੂੰ ਦੱਸਦੇ ਆ ਗੱਲਬਾਤ ਕਿ ਕਹਿੰਦੇ ਪੁਰਾਣੇ ਟਾਈਮ ਦੀ ਗੱਲ ਹੈ ਕਿ ਇੱਥੇ ਰੇਲਵੇ ਲਾਈਨ ਵਗੈਰਾ ਜਦੋਂ ਕਹਿੰਦੇ ਬਣਨ ਲੱਗੀ ਸੀ ਤੇ ਇਹਨਾਂ ਨੇ ਜਿਹੜੇ ਮਹਿਕਮੇ ਵਾਲੇ ਇਹਨਾਂ ਨੇ ਥੋੜ੍ਹਾ ਥੋੜ੍ਹਾ ਇੱਧਰ ਉੱਧਰ ਕੀਤੀ ਹੈ ਲਾਈਨ, ਯਾਨੀ ਕਿ ਉਹ ਕੰਮ ਚੱਲਿਆ ਨਹੀਂ ਇਹਨਾਂ ਦਾ। ਫਿਰ ਇਹਦੇ ਕਰਕੇ ਉਹਨਾਂ ਨੇ ਥੋੜ੍ਹਾ ਜਿਹਾ ਸਿੱਧਾ ਕੰਮ ਕਰਤਾ, ਯਾਨੀ ਕਿ ਉਹਦੇ ਉਸ ਕਰਕੇ ਬਾਬੇ 'ਚ ਥੋੜ੍ਹਾ ਜਿਹਾ ਯਾਨੀ ਕਿ ਪੂਰੇ ਸੂਰੇ ਆ, ਉਹ ਗੱਲਬਾਤ ਨਹੀਂ ਹੈਗੀ। ਤੇ ਬਾਕੀ ਆਪਾਂ ਹੋਰ ਬੰਦਿਆਂ ਨੂੰ ਪੁੱਛਦੇ ਹਾਂ। ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੇ ਤੈਨੂੰ?
ਪਹਿਲੀ ਵਾਰ ਆਏ ਜੀ।
ਪਹਿਲੀ ਵਾਰੀ। ਇਹਦੇ ਕੋਈ ਪਤਾ ਇਹਦੇ ਬਾਰੇ ਕਿ ਇਹ ਕਾਹਦੇ ਹਿਸਾਬ ਕਿਤਾਬ 'ਚ ਮੇਲਾ ਲੱਗਦਾ, ਕਿਵੇਂ ਕੀ ਚੱਕਰ ਹੈ?
ਹਾਂਜੀ, ਪਹਿਲੀ ਵਾਰ। ਇਹਦੇ ਬਾਰੇ ਸੁਣਿਆ ਬਹੁਤ ਹੈ ਜੀ ਤੇ ਪਹਿਲੀ ਵਾਰ ਆਏ ਹਾਂ ਜੀ।
ਕਿ ਆਇਆ ਤਾਂ ਪਹਿਲੀ ਵਾਰ ਆਇਆ। ਤੇ ਇਹ ਕੋਈ ਪਤਾ ਇਹਦੇ ਬਾਰੇ ਵੀ ਇਤਿਹਾਸ ਵਗੈਰਾ, ਜਿਵੇਂ ਕਿ ਕਹਿੰਦੇ ਆ ਕਿ ਇਹ ਕੀ ਕਾਰਨ ਵੀ ਕਾਹਦੇ ਕਿਹੜਾ ਬਾਬਾ ਹੈ, ਕਿਵੇਂ ਕਾਹਦੇ ਕਾਰਨ ਮੇਲਾ ਲੱਗਦਾ ਹੈ, ਕਿ ਕੀ ਹੋਇਆ ਸੀ ਇੱਥੇ, ਕੋਈ ਪਤਾ ਹੈ ਇਹਦੇ ਬਾਰੇ ਤੁਹਾਨੂੰ?
ਕੋਈ ਨਹੀਂ ਬਸ।
ਇਹਦੇ ਬਾਰੇ ਨਹੀਂ ਕੋਈ ਪਤਾ ਜੀ।
ਅੱਛਾ, ਪਹਿਲੀ ਵਾਰੀ ਆਇਆ, ਪਹਿਲੀ ਵਾਰ ਵਿਚਾਰਾ, ਇਹਨੂੰ ਕੀ ਪਤਾ।
ਹਾਂਜੀ, ਪਹਿਲੀ ਵਾਰ।
ਤੁਸੀਂ ਦੱਸੋ ਜੀ, ਤੁਹਾਨੂੰ ਪਤਾ ਹੈਗਾ ਇਹਦੇ ਬਾਰੇ, ਵਣਪੀਰ ਬਾਬਾ ਬਾਰੇ?
ਨਹੀਂ।
ਨਹੀਂ ਪਤਾ ਜੀ ਤੁਹਾਨੂੰ?
ਆਪਣਾ ਆਪ ਕੋ ਨਹੀਂ ਪਤਾ।
ਬਾਕੀ ਇਕੱਲੇ ਰੌਣਕ ਮੇਲਾ ਵੇਖਣ ਵਾਲੇ ਜੀ ਹੈਂ?
ਤੈਨੂੰ ਪਤਾ ਹੈ?
ਤੁਹਾਨੂੰ ਕੋਈ ਪਤਾ ਹੈਗਾ ਇਹਦੇ ਬਾਰੇ?
ਮੈਂ ਤਾਂ ਆਇਆ ਬਾਈ ਤੋਂ ਤਿੰਨ ਵਾਰੀ ਜੀ।
ਹਾਂ, ਤੂੰ ਦੱਸ ਫਿਰ, ਇਹ ਦੱਸੂਗਾ ਕੋਈ ਨਾ।
ਵਧੀਆ ਪ੍ਰੋਗਰਾਮ ਜੀ।
ਪ੍ਰੋਗਰਾਮ ਤਾਂ ਵਧੀਆ, ਬਾਬੇ ਬਾਰੇ ਦੱਸ ਵੀ ਇਹਦਾ ਕਿਵੇਂ ਦਾ ਆਪਣਾ। ਇੱਧਰ ਨਾ ਆ ਜਾ ਮਾੜਾ ਜਿਹਾ।
ਤੇ ਵਧੀਆ ਬਾਬਾ ਜੀ ਵਧੀਆ ਸੇਵਾ ਹੋ ਕਰਦਾ ਜੀ। ਮੇਰਾ ਉਹਨੇ ਗੋਡਾ ਗੋਡਾ ਹੈ- ਵਧੀਆ ਕੀਤਾ ਨਾ ਹੈ ਜੀ।
ਸੇਵਾ ਤਾਂ ਕਰ। ਅੱਛਾ, ਤੂੰ ਕੋਈ ਮਾਨਤਾ ਮੰਗੀ ਆ?
ਹਾਂ, ਮੱਥਾ ਟੇਕਾ ਜੀ।
ਕੀ ਮੱਥਾ ਟੇਕਾ? ਕੋਈ ਕੋਈ ਮੰਗਿਆ ਕੋਈ ਮੇਰੇ ਆ ਮਨੋਕਾਮਨਾ ਪੂਰੀ ਹੋ ਜਾਏ? ਤੇ ਕੋਈ ਪਹਿਲੇ ਹੋਈ ਆਪਣੀ ਕੋਈ ਮਨੋਕਾਮਨਾ ਪੂਰੀ?
ਹਾਂਜੀ ਹਾਂਜੀ।
ਕੋਈ ਕੀ ਹੋਇਆ?
ਹਾਂ, ਹੋਈ ਜੀ। ਮੇਰਾ ਗੋਡਾ ਨਾ ਹੀ ਕੀਤਾ ਜੀ।
ਅੱਛਾ, ਗੋਡੇ ਤਕਲੀਫ ਨਹੀਂ ਕੋਈ?
ਹਾਂ, ਉੱਠਣ ਨੀ ਜਾਂਦਾ ਸੀ ਜੀ।
ਅੱਛਾ, ਤੇ ਹੁਣ ਬਿਲਕੁਲ ਸਹੀ ਹੈ।
ਹਾਂ, ਬਿਲਕੁਲ ਠੀਕ ਹੈ ਜੀ।
ਇੱਥੇ ਇੱਥੇ ਸੁੱਕ ਕੇ ਗਿਆ ਸੀ ਤੂੰ?
ਹਾਂਜੀ ਹਾਂਜੀ, ਇੱਥੇ ਜੀ।
ਤੇ ਇੱਥੇ ਆਇਆ ਕਰੋ ਜੀ ਸਾਰੇ, ਕਹਿੰਦੇ ਬਾਬਾ ਪੂਰਾ ਸੁਰਾ। ਤੇ ਬਾਕੀ ਮਾੜੇ ਬੈਠ ਕੇ ਡੰਡ ਬੈਠ ਕੇ ਲਾ ਕੇ ਵਿਖਾ ਜੇ ਤੂੰ ਸਹੀ ਵਾਰ।
ਇਹ ਆਲਾ।
ਪਹਿਲਾਂ ਨਹੀਂ ਹੋਇਆ ਜਾਂਦਾ ਸੀ?
ਨਾ।
ਝੂਠ ਨਹੀਂ ਮਾਰਨਾ।
ਨਾ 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 ਜੀ।
ਠੀਕ ਹੈ ਜੀ। ਤੇ ਤੁਹਾਨੂੰ ਤੁਸੀਂ ਕੋਈ ਮਨੋਕਾਮਨਾ?
ਆਪਾਂ ਹੀ ਕੋਈ ਨਹੀਂ।
ਆਪਾਂ ਵੀ ਜੀ ਇੱਥੇ ਪਹਿਲਾਂ ਮਨੋਕਾਮਨਾ ਬਹੁਤ ਮ- ਮੰਨੀਆਂ ਸੀ ਤੇ ਆਪਣੀਆਂ ਪੂਰੀਆਂ ਹੋਈਆਂ ਜਿੰਨੀਆਂ ਵੀ ਮੰਨੀਆਂ, ਤੇ ਹੁਣ ਵੀ ਆਪਾਂ ਇੱਕ ਹੋਰ ਮੰਨ ਕੇ ਜਾਣੀ ਹੈ।
ਕਿਹੜੀ ਕਿਹੜੀ ਮੰਨੀ ਦੱਸ ਹੀ ਦੇ।
ਉਹ ਆਪਾਂ ਕਿਸੇ ਨੂੰ ਦੱਸਣਾ ਨਹੀਂ, ਯਾਨੀ ਕਿ ਦੱਸੀ ਦਾ ਨਹੀਂ ਹੁੰਦਾ, ਕਹਿੰਦੇ ਕੋਈ ਮੰਨਣੀ ਦੀ ਦੱਸਣਾ ਨਹੀਂ। ਇੱਧਰ ਨਾ ਆ ਜਾਓ। ਕਿੱਥੇ ਭੱਜੇ, ਕਿੱਥੇ ਭੱਜੇਗਾ? ਹੂੰ, ਕੋਈ ਗੱਲ ਨਹੀਂ, ਮੈਚ ਕਰਨ ਦੇ ਮੁੰਡਿਆਂ ਨੂੰ। ਤੇ ਆਪਾਂ ਨੂੰ ਇਹ ਇਤਿਹਾਸ ਬਾਰੇ ਕੋਈ ਪਤਾ ਨਹੀਂ ਹੈਗਾ ਸੀ ਇੰਨਾ ਜ਼ਿਆਦਾ, ਤੇ ਆਪਾਂ ਕੁਝ ਪਤਾ ਨਹੀਂ ਹੈ ਆਪਾਂ ਨੂੰ।
ਪੂਰਾ ਨਹੀਂ ਪਤਾ ਹੈ।
ਤੇ ਵੈਸੇ ਗੱਲ ਉੱਦਾਂ ਕਰਦੇ, ਕਿਸੇ ਸੇਵਾਦਾਰ ਨੂੰ ਪੁੱਛਾਂਗੇ ਤਾਂ ਪਤਾ ਚੱਲੂਗਾ। ਆਉਂਦੇ ਨੂੰ ਤਾਂ ਮੈਨੂੰ ਵੀ ਹੋ ਗਿਆ ਚਾਰ ਕੁ ਸਾਲ ਹੋ ਗਏ ਇੱਥੇ ਆਉਂਦੇ ਨੂੰ, ਚਾਰ ਪੰਜ ਸਾਲ। ਬਾਕੀ ਆਪਾਂ ਨੂੰ ਇਤਿਹਾਸ ਬਾਰੇ ਕੋਈ ਜਾਣਕਾਰੀ ਨਹੀਂ, ਤੇ ਉੱਦਾਂ ਮੱਥਾ ਟੇਕ ਕੇ ਚਲੇ ਜਾਂਦੇ। ਜੇ ਕਹਿੰਦੇ ਕਿ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ ਜਿਹੜਾ ਕੋਈ ਇੱਥੇ ਆਪਣੇ ਸੱਚੇ ਦਿਲੋਂ ਆਉਂਦਾ। ਤੇ ਤੇ ਬਾਕੀ ਆਇਆ ਕਰੋ। ਤੁਹਾਨੂੰ ਦੱਸਤਾ ਜੀ, ਇਹ ਗੁਰੂ ਹਰਸਹਾਏ ਤੋਂ ਤੇ ਜਲਾਲਾਬਾਦ ਤੋਂ ਅੱਗੇ, ਜੀਵਾ ਰਾਏ ਤੋਂ ਅੱਗੇ ਤੇ ਜਲਾਲਾਬਾਦ ਤੋਂ ਪਿੱਛੇ ਆ ਇਹ ਬਾਬੇ ਦੀ ਜਗ੍ਹਾ। ਤੇ ਜ਼ਰੂਰ ਗੇੜਾ ਮਾਰਿਆ ਕਰੋ, ਤੇ ਕਿਉਂਕਿ ਇਹ ਕਹਿੰਦੇ ਆ ਕਿ ਕੋਈ ਵੀ ਮ- ਬੰਦੇ ਦੇ ਮਨ ਦੀ ਇਹ ਇੱਛਾ ਹੋਵੇ ਤਾਂ ਸਭ ਪੂਰੀਆਂ ਹੁੰਦੀਆਂ ਕਿਤੇ ਵੀ ਜਾਈਏ ਤਾਂ। ਸਾਹਮਣੇ ਜੀ ਝੰਡਾ ਚੜਾ ਰਿਹਾ।
ਕੋਈ ਨਹੀਂ ਆਇਆ ਸਿੰਧੂ ਹੋਰੀ।
ਆ ਜਾਣਗੇ ਵੀ।
ਹਾਂ, ਜੂਮ ਕਰ। ਲਾਈਏ।
ਬੱਬੂ ਵੀ ਪਹੁੰਚ ਗਈ। ਤੈਨੂੰ ਫਿਰ ਅਹ, ਤੂੰ ਪਹਿਲੇ ਕਿੰਨੇ ਵਾਰੀ ਆ ਚੁੱਕਿਆ ਇੱਥੇ ਮੇਲੇ ਤੇ?
ਸਤਿ ਸ਼੍ਰੀ ਅਕਾਲ। ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਇਆ। ਕਿਵੇਂ ਦਾ ਲੱਗ ਰਿਹਾ ਤੈਨੂੰ ਇੱਥੇ?
ਹਾਂ, ਨਹੀਂ, ਵਧੀਆ ਲੱਗ ਰਿਹਾ।
ਮਨੋਕਾਮਨਾ ਕਹਿੰਦੇ ਨੇ ਪੂਰੀਆਂ ਹੁੰਦੀਆਂ ਨੇ ਸਾਰੀਆਂ, ਹੁੰਦੀਆਂ ਨਾ?
ਹਾਂ, ਹੁੰਦੀਆਂ ਹੁੰਦੀਆਂ।
ਤੇ ਅੱਗੇ ਤਾਂ ਆਵੇਂਗਾ ਹੋਰ?
ਹੋਰ।
ਜੇ ਆਪਣੀ ਕੋਈ ਮਨੋਕਾਮਨਾ ਮੰਨ ਲਾ ਤੂੰ, ਸੁ- ਸੁੱਖ ਤੇਰੀ ਪੂਰੀ ਹੋ ਜਾ ਤਾਂ ਆਉਣਾ ਪਊਗਾ ਫਿਰ ਤੈਨੂੰ।
ਹਾਂ, ਆਵਾਂਗੇ।
ਇਹ ਆਪਾਂ ਜੀ ਨੂੰ ਪਹਿਲੀ ਵਾਰ ਲੈ ਕੇ ਆਏ। ਬਾਕੀ ਇੱਥੇ ਜੀ ਬਾਬੇ ਹੋਰ ਹੀ ਬਹੁਤ ਚੜਦਾ ਕੁਛ। ਤੇ ਇੱਕ ਤੁਹਾਨੂੰ ਬੰਦਾ ਦਿਖਾਉਣੇ ਆਪਾਂ ਆਪਣੇ ਨਾਲ ਜਿਹੜਾ ਦਿਹਾੜੀ ਨੱਚਣ ਲੱਗਾ ਹੋਊਗਾ ਇੱਥੇ। ਲ- ਤੋਛਾ ਤੇਰੀ ਕਿਸਮਤ ਹੈਗਾ ਸੀ ਤੇ ਤੂੰ ਆ ਗਿਆ, ਜਿਹੜਾ ਟ੍ਰੇਨ ਤੋਂ ਰਹਿ ਗਿਆ ਸੀ ਹਨਾ।
ਲੈ ਕੇ ਆ ਬੰਦਾ।
ਅੱਛਾ, ਇਹਨੂੰ ਪਹਿਲੀ ਵਾਰ ਲੈ ਕੇ ਆਇਆ।
ਹਾਂ, ਇਹ ਬੰਦਾ ਲੈ ਕੇ ਆਇਆ।
ਚਲੋ ਨੱਚ।
YouTube ਤੇ ਪਾਣੀ ਹੈ। ਕਿੱਲੀ ਕਿੱਲੀ ਬਾਂਦਰ ਕਿੱਲੀ ਵਾਹ ਚੱਲੀਏ ਤੇ ਬਾਂਦਰ ਚੱਲ। ਕਰ ਐਵੇਂ ਕਰ, ਐਵੇਂ ਐਵੇਂ ਕਰ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚ ਗਏ ਜੀ ਇੱਥੇ ਆਪਣੇ ਬਾਬੇ ਦਾ ਮੇਲਾ ਲੱਗਦਾ ਜਲਾਲਾਬਾਦ ਏਰੀਏ 'ਚ, ਤੇ ਉੱਥੇ ਪਹੁੰਚੇ ਜੀ ਅੱਜ ਆਪਾਂ। ਸਾਹਮਣੇ ਟ੍ਰੇਨ ਹੈ, ਦੇਖੋ ਜੀ। ਇਹ ਬਹੁਤ ਟਾਈਮ ਦਾ ਆਪਾਂ ਹੁਣ ਅੱਗੇ ਜਾਣਕਾਰੀ ਲਵਾਂਗੇ ਕਿਹੜਾ ਇਹ ਬਾਬੇ ਦਾ ਮੇਲਾ ਹੁੰਦਾ। ਵੈਸੇ ਤਾਂ ਆਪਾਂ ਆਉਂਦੇ ਆਪਾਂ ਇਹ ਨਹੀਂ ਕਹਿੰਦੇ ਨੇ ਵਨ ਪੀਰ, ਬਾਬਾ ਵਨ ਪੀਰ ਦਾ ਕਹਿੰਦੇ ਆ ਵੀ ਉਹਦਾ ਮੇਲਾ ਲੱਗਦਾ। ਤੇ ਇੱਥੇ ਦੇਖ ਲਓ, ਹਰੇਕ ਟ੍ਰੇਨ ਰੁਕ ਕੇ ਜਾਊਗੀ, ਕਿੰਨੀਆਂ ਵੀ ਆਉਣਗੀਆਂ ਅੱਜ ਦਾ ਦਿਨ, ਸਾਰੀਆਂ ਹੀ ਟ੍ਰੇਨਾਂ ਇੱਥੇ ਰੁਕ ਕੇ ਜਾਣਗੀਆਂ। ਤੇ ਬਾਕੀ ਆਪਣੇ ਨਾਲ ਟੀਮ ਬਹੁਤ ਆਈ ਆਪਣੇ ਪਿੰਡ ਦੀ।